ਮਾਨਯੋਗ ਅ, ਵਰਦੀ ਸਾਡੇ D I G sir Satinder sir, S S P ma'am Jyoti Yadav Bains, ਜੋ ਪੰਜਾਬ ਸਰਕਾਰ ਦੀਆਂ ਨਸ਼ਿਆਂ ਦੇ ਵਿਰੁੱਧ ਹਦਾਇਤਾਂ ਨੇ, ਉਹਨਾਂ ਤੇ ਅਮਲ ਕਰਦੇ ਹੋਏ ਖੰਨਾ ਪੁਲਿਸ ਨੂੰ ਅੱਡ-ਅੱਡ ਮੁਕੱਦਮਿਆਂ ਦੇ ਵਿੱਚ ਬੜੀ ਵਧੀਆ ਕਾਮਯਾਬੀ ਮਿਲੀ, ਜਿਹਦੇ ਵਿੱਚ ਮੈਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਦਾ ਹਾਂ ਕਿ ਇੱਕ ਮੁਕੱਦਮਾ ਨੰਬਰ ਦੋ ਸੌ, ਇਹਦੇ ਵਿੱਚ ਡੀਐਸਪੀ ਡੀ ਸ਼੍ਰੀ ਮੋਹਿਤ ਸਿੰਗਲਾ ਜੀ ਦੀ ਸੁਪਰਵਿਜ਼ਨ ਦੇ ਤਹਿਤ ਸੀਆਈਏ ਇੰਸਪੈਕਟਰ ਨਰਪਿੰਦਰ ਆਪਣੀ ਪੁਲਿਸ ਪਾਰਟੀ ਦੇ ਨਾਲ ਡਿਊਟੀ ਤੇ ਸੀ। ਜਦੋਂ ਚੈਕਿੰਗ ਕਰ ਰਹੇ ਸੀ ਸ਼ੱਕੀ ਪੁਰਸ਼ਾਂ ਦੀ, ਤਾਂ ਇੱਕ ਆਰਟਿਗਾ ਨੰਬਰੀ ਗੱਡੀ ਸੀ, ਜਿਹਦੇ ਵਿੱਚ ਦੋ ਸ਼ਖਸ ਜਿਹੜੇ ਹੈ ਉਹ ਗ੍ਰਿਫਤਾਰ ਕੀਤੇ ਇਹਨਾਂ ਨੇ ਔਰ ਗੱਡੀ ਦੀ ਤਲਾਸ਼ੀ ਲੈਣ ਤੇ ਉਹਦੇ ਵਿੱਚ ਇੱਕ ਕੁਆਂਟਲ ਤੇ ਵੀਹ ਕਿਲੋਗ੍ਰਾਮ ਭੁੱਕੀ, ਪੋਪੀ ਹਸਕ, ਉਹ ਬਰਾਮਦ ਕੀਤਾ। ਉਹਦੀ ਮਜ਼ੀਦ ਜਿਹੜੀ ਪੁੱਛਗਿੱਛ ਕੀਤੀ ਜਦੋਂ ਇਹਨਾਂ ਨੇ, ਮਜ਼ੀਦ ਪੁੱਛਗਿੱਛ ਤੇ ਇਹਦੇ ਵਿੱਚ ਇੱਕ ਸ਼ਖਸ ਜਤਿੰਦਰਪਾਲ ਤੇ ਦੋ ਹੋਰ ਔਰਤਾਂ, ਇੱਕ ਉਹਦੀ ਵਾਈਫ, ਉਹਦਾ ਨਾਮ ਹੈਗਾ ਅਮਨਦੀਪ ਕੌਰ ਤੇ ਇੱਕ ਅਮਨਜੋਤ ਕੌਰ, ਇਹ ਅਰੈਸਟ ਕੀਤੇ। ਕਹਿਣ ਦਾ ਮਤਲਬ ਕਿ ਪੰਜ ਟੋਟਲ ਮੁਲਜ਼ਮ ਇਹਦੀ ਅੱਜ ਤੱਕ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਔਰ ਜਿਹੜੀ ਭੁੱਕੀ ਹੈ ਉਹ ਵੀ ਜਿਵੇਂ ਪਹਿਲੇ ਇੱਕ ਕੁਇੰਟਲ ਵੀਹ ਕਿਲੋ ਫੜੀ ਸੀ, ਲੇਕਿਨ ਬਾਅਦ ਦੇ ਵਿੱਚ ਤੀਹ ਕੇਜੀ ਕਿਲੋਗ੍ਰਾਮ ਉਹ ਉਹਨਾਂ ਦੀ ਰਿਹਾਇਸ਼ ਤੋਂ, ਜਿਹੜਾ ਮਕਾਨ ਸੀਗਾ ਉੱਥੋਂ ਜਦੋਂ ਬਰਾਮਦ ਕੀਤੀ ਤੇ ਤੀਹ ਕਿਲੋ ਉਹ ਸੀ ਤੇ ਡੇਢ ਕੁਇੰਟਲ ਭੁੱਕੀ ਹੈ ਇਹਦੇ 'ਚ ਬਰਾਮਦ ਹੋ ਚੁੱਕੀ ਹੈ, ਜਿਹੜੀ ਕਿ ਬਹੁਤ ਵਧੀਆ ਇੱਕ ਰਿਕਵਰੀ ਹੈ। ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ।
ਸਰ, ਇਹ 'ਚ ਜਿਹੜੇ ਹੈਗੇ ਨੇ ਡਿਟੇਲ ਦੱਸ ਦਿਓ ਵੀ ਜਿਹੜੀ ਪਤੀ ਪਤਨੀ ਸੀ ਜਿਹੜੇ ਪ- ਪਹਿਲਾਂ ਤੋਂ ਕੰਮ ਕਰਦੇ ਸੀ ਇਹ ਭੁੱਕੀ ਦਾ ਜੀ।
ਹਾਂ, ਮੈਂ ਤੁਹਾਨੂੰ ਦੱਸਦਾ ਜੀ, ਇਹਨਾਂ ਤੇ ਇਨਫੋਰਮੇਸ਼ਨ ਤਾਂ ਸਾਡੇ ਕੋਲ ਇਹੀ ਹੈ ਜਿਹਦੇ ਮੁਤਾਬਕ ਅਸੀਂ, ਲੇਕਿਨ ਮੈਂ ਤੁਹਾਨੂੰ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ ਉਹਦੇ ਮੁਤਾਬਕ ਗੱਲ ਦੱਸਣੀ ਚਾਹੁੰਦਾ ਹੈਗਾ ਕਿ ਇਹਦੇ ਵਿੱਚ ਜਿਹੜੀ ਲੇਡੀ ਹੈ ਅਮਨਜੋਤ ਕੌਰ, ਠੀਕ ਹੈ ਜੀ, ਅਮਨਜੋਤ ਕੌਰ, ਉਹਦੇ ਤੇ ਵੀ ਮੁਕੱਦਮਾ ਹੈਗਾ ਪੁਰਾਣਾ ਦਰਜ। ਤੇ ਇਸੇ ਤਰੀਕੇ ਨਾਲ ਜਿਹੜੇ ਹਸਬੈਂਡ ਵਾਈਫ ਫੜੇ ਨੇ ਉਹਨਾਂ 'ਚ ਜਿਹੜਾ ਉਹਦਾ ਹਸਬੈਂਡ ਹੈ ਜਤਿੰਦਰਪਾਲ, ਇਹਦੇ ਤੇ ਵੀ ਮੁਕੱਦਮਾ ਲ- ਹੈਗਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਕੁਛ ਇਹਦੇ ਵਿੱਚ ਨਵੇਂ ਬੰਦੇ ਵੀ ਆਪਣੇ ਨਾਲ ਲਾਏ ਨੇ ਜਿਹੜੇ ਨਸ਼ੇ ਦੇ ਸਮਗਲਰ ਹੁੰਦੇ ਆ। ਤੁਹਾਨੂੰ ਪਤਾ ਹੀ ਹੈ ਕਿ ਇਹ ਕੀ ਇਸ ਤਰ੍ਹਾਂ ਦੇ ਸਾਜ਼ਬਾਜ਼ ਦਿਖਾਉਂਦੇ ਨੇ, ਕਿਵੇਂ ਹੋਰ ਬੰਦਿਆਂ ਨੂੰ ਇਹਦੇ 'ਚ ਇਨਵੋਲਵ ਕਰਦੇ ਨੇ। ਪਰ ਸਾਡਾ ਜੋ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਹੈ, ਉਹਨੂੰ ਇਹ ਬੜਾ ਵਧੀਆ ਬਲ ਮਿਲਿਆ ਇਹ ਰਿਕਵਰੀ ਕਰਨ ਦੇ ਨਾਲ।
ਸਰ, ਪਤਾ ਲੱਗਿਆ ਕਿੱਥੋਂ ਲਿਆ ਕੇ ਕਿੱਥੇ ਸਪਲਾਈ ਕਰਦੇ ਸੀਗੇ ਜੀ?
ਬਿਲਕੁਲ ਜੀ, ਬਿਲਕੁਲ ਪਤਾ ਲੱਗਿਆ। ਜਿੱਥੋਂ ਲੈ ਕੇ ਆਏ ਹੈ ਉਹਦਾ ਵੀ ਪਤਾ ਹੈ ਔਰ ਅੱਗੇ ਫਾਰਵਰਡ ਜਿੱਥੇ ਸੇ ਨਹੀਂ ਉਹਦਾ ਵੀ ਹੈ। ਉਹ ਅਸੀਂ ਬਕਾਇਦਾ ਮੈਂਸ਼ਨ ਨਹੀਂ ਕਰ ਸਕਦੇ ਇੱਥੋਂ ਹੀ, ਕਿਉਂਕਿ ਫਾਰਵਰਡ ਐਂਡ ਬੈਕਵਰਡ ਲਿੰਕੇਜ ਤੇ ਜਾ ਕੇ ਅਸੀਂ ਅਜੇ ਰਿਕਵਰੀਆਂ ਹੋਰ ਕਰਾਉਣੀਆਂ।
ਸਰ, ਇਹ ਡੇਢ ਕਿਲੋ ਭੁੱਕੀ ਦੀ ਕਿੰਨੀ ਕੀਮਤ ਬਣਦੀ ਹੈ? ਕਿੰਨੀ ਕੀਮਤ?
ਦੇਖੋ, ਇਹ ਮੈਂ ਨਹੀਂ ਕਹਿ ਸਕਦਾ, ਆਪਾਂ ਇਹਨੂੰ ਕੋਈ ਉਹੀ ਬੋਲ ਦਈਏ ਜੀ ਇਹ ਨਹੀਂ ਹੈ, ਮੈਂ ਮੈਨੂੰ ਇਸ ਬਾਰੇ ਨਹੀਂ ਮੈਂ ਕਹਿ ਸਕਦਾ ਕਿ ਇਹਨਾਂ ਦੇ ਬਾਜ਼ਾਰੂ ਰੇਟ ਕੀ ਹੈ। ਠੀਕ ਹੈ ਜੀ।
ਸਰ, ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਇੱਕ ਇੱਕ ਮਿੰਟ ਖੜ੍ਹ। ਸਰ, ਇਹ ਦੂਸਰੇ ਮਾਮਲੇ ਦੇ ਵਿੱਚ ਕੀ ਹੈਗਾ ਜੀ, ਜਿਹੜਾ ਦੂਸਰਾ ਮਾਮਲਾ ਹੈਗਾ ਜੀ?
ਅਹ ਦੂਸਰਾ ਮਾਮਲਾ ਹੈਗਾ ਜੀ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇਹਦੇ 'ਚ ਇੱਕ ਮੁਕੱਦਮਾ ਦੋ ਸੌ ਇੱਕ, ਠੀਕ ਹੈ ਜੀ, ਇਹਦੇ ਵਿੱਚ ਇਹ ਇਹਦੇ ਵਿੱਚ ਵੀ ਸਾਡੇ ਸੀ ਆਈ ਏ ਦੀ ਜਿਹੜੀ ਪੁਲਿਸ ਹੈ, ਉਹਨਾਂ ਨੇ ਡੀਐਸਪੀ ਡੀ ਮੋਹਿਤ ਸਿੰਗਲਾ ਦੀ ਰਹਿਨਮਾਈ 'ਚ ਬੜਾ ਵਧੀਆ ਇਹਦੇ 'ਚ ਵੀ ਕੰਮ ਕੀਤਾ ਹੈ। ਇੱਕ ਇਨਫੋਰਮੇਸ਼ਨ ਸੀਗੀ ਇਹਨਾਂ ਕੋਲ, ਜਿਹਨੂੰ ਇਹਨਾਂ ਨੇ ਬੜਾ ਮੈਚੁਰ ਕੀਤਾ ਉਸ ਤਰੀਕੇ ਦੇ ਨਾਲ। ਉਹਦੀ ਲੜੀ ਦੇ ਵਿੱਚ ਜਦੋਂ ਇਹਨਾਂ ਨੇ ਪ੍ਰੋਪਰ ਨਰਪਿੰਦਰ ਇੰਚਾਰਜ ਨੇ ਆਪਦਾ ਅੱਗੇ ਥਾਣੇਦਾਰ ਪ੍ਰਮੋਦ ਨੂੰ ਭੇਜ ਕੇ ਬਕਾਇਦਾ ਇਹਨਾਂ ਨੂੰ ਉਹ ਉਹ ਜਿਹੜੀ ਮੁਖਬਰੀ ਹੋਈ ਸੀ, ਉਹਦੇ ਤੇ ਜਦੋਂ ਇਹਨਾਂ ਨੇ ਕਾਰਵਾਈ ਕੀਤੀ, ਤਾਂ ਇੱਥੇ ਸੈਲੀਬ੍ਰੇਸ਼ਨ ਮਾਲ ਹੈ, ਠੀਕ ਹੈ ਜੀ, ਆਪਣੇ ਜੀਟੀ ਰੋਡ ਤੇ, ਤੇ ਉੱਥੇ ਇਹਦੀ ਇਨਫੋਰਮੇਸ਼ਨ ਸੀਗੀ, ਜਿਹਦੇ ਮੁਤਾਬਕ ਫਿਰ ਇਹਨਾਂ ਨੇ ਇੱਕ ਜਿਹੜੀ ਸਵਿਫਟ ਰੰਗ ਚਿੱਟਾ ਗੱਡੀ, ਉਹਦਾ ਨੰਬਰ ਸੀ ਪੀ ਵੀ ਸੈਂਤੀ ਬਾਹਠ ਚੌਂਤੀ।
ਹਾਂਜੀ ਹਾਂਜੀ
ਇਹ ਗੱਡੀ ਜਿਹੜੀ ਹੈਗੀ, ਜਿਹਦੇ ਵਿੱਚ ਇੱਕ ਔਰਤ ਤੇ ਇੱਕ ਸ਼ਖਸ, ਹੁਣ ਪਤਾ ਲੱਗਿਆ ਕਿ ਉਹਨਾਂ ਦਾ ਰਿਸ਼ਤਾ ਆਪਸ ਵਿੱਚ ਭਤੀਜਾ ਤੇ ਕੀ ਹੁੰਦਾ ਹੈ ਭੂਆ, ਭੂਆ ਭਤੀਜੇ ਦਾ ਕੋਈ ਰਿਸ਼ਤਾ ਹੈ, ਬਾਕੀ ਪਤਾ ਨਹੀਂ ਹੁਣ ਸਕੇ ਜਾਂ ਕਿਵੇਂ ਹੈ।
ਉਹ
ਇਹ ਜਿਹੜੀ ਔਰਤ ਹੈ, ਇਹਦੇ ਤੇ ਪੁਰਾਣਾ ਮੁਕੱਦਮਾ, ਇਹਦਾ ਜਿਹੜਾ ਕ੍ਰਿਮੀਨਲ ਰਿਕਾਰਡ ਕੱਢਿਆ ਸੀ ਹੁਸ਼ਿਆਰਪੁਰ 'ਚ, ਇਹਦੇ ਤੇ ਦੋ ਹਜ਼ਾਰ ਬਾਰਾਂ 'ਚ ਇੱਕ ਪਰਚਾ ਦਰਜ ਹੋਇਆ ਸੀ। ਇਹਦੀ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦਾ, ਇਹਦੇ 'ਚ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਸਾਡੀ ਸੀਏ ਨੂੰ, ਜਦੋਂ ਡੇਢ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਔਰ ਇਹਨਾਂ ਨੇ ਜਦੋਂ ਪੁਲਿਸ ਇਹਨਾਂ ਨੂੰ ਫੜਨ ਲੱਗੀ, ਇਹਨਾਂ ਨੇ ਗੱਡੀ ਭਜਾਈ ਔਰ ਈਵਨ ਸਾਡੀ ਪੁਲਿਸ ਤੇ ਇਹਨਾਂ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਪੁਲਿਸ ਨੇ ਬੜਾ ਦਲੇਰੀ ਦੇ ਨਾਲ ਕੰਮ ਕੀਤਾ ਹੈ। ਸਾਡੇ ਆ ਲੜਕੀ ਪਿੱਛੇ ਖੜੀ ਹੈ, ਉਹ ਲੇਡੀ ਵੀ ਫੜਨੀ ਸੀਗੀ ਬੜਾ ਬਹਾਦਰੀ ਦੇ ਨਾਲ। ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹ ਵੀ ਸੀ ਏ ਦੀ ਸਾਡੀ ਦੀ ਬੜੀ ਵਧੀਆ ਰਿਕਵਰੀ ਹੈ। ਇਹਦੇ 'ਚ ਬਕਾਇਦਾ ਅੱਗੇ ਡੂੰਘਾਈ 'ਚ ਇਹਦੀ ਅੱਗੇ ਹੋਰ ਤਫਤੀਸ਼ ਚੱਲ ਰਹੀ ਹੈ, ਇਹਦੇ 'ਚ ਵੀ ਅਸੀਂ ਕੁਛ ਨਾ ਕੁਛ ਹੋਰ ਵਧੀਆ ਰਿਕਵਰੀ ਹੋਏਗੀ, ਲੇਕਿਨ ਡੇਢ ਸੌ ਗ੍ਰਾਮ ਜਿਹੜੀ ਹੈ ਉਹ ਵੀ ਬਹੁਤ ਵਧੀਆ ਰਿਕਵਰੀ ਹੈ।
ਇਹਦੇ ਵਿੱਚ ਸਰ ਕੌਣ ਕੌਣ ਸ਼ਾਮਲ ਨੇ ਜਿਹੜਾ ਡੇਢ ਸੌ ਗ੍ਰਾਮ ਦੇ ਵਿੱਚ ਫੜੇ ਗਏ ਨੇ ਬਾਅਦ ਦੇ ਵਿੱਚ?
ਇਹਨਾਂ ਦੇ ਮੈਂ ਤੁਹਾਨੂੰ ਨਾਮ ਦੱਸ ਦਿੰਦਾ ਜੀ। ਇਹਦੇ ਵਿੱਚ ਜਿਹੜੀ ਤਾਂ ਉਹ ਔਰਤ ਹੈ, ਉਹਦਾ ਨਾਮ ਹੈਗਾ ਸੰਦੀਪ ਕੌਰ। ਇਹ ਇਹਦਾ ਪਿੰਡ ਹੈ ਸਰਿਆਲਾ, ਗੜ੍ਹਸ਼ੰਕਰ ਤਹਿਸੀਲ ਹੈ, ਜ਼ਿਲ੍ਹਾ ਹੁਸ਼ਿਆਰਪੁਰ, ਚੱਬੇਵਾਲ ਜਿਹੜਾ ਇਹਨਾਂ ਦਾ ਥਾਣਾ ਹੈ ਜੀ। ਤੇ ਜਿਹੜਾ ਇਹਦੇ ਨਾਲ ਲੜਕਾ ਹੈ ਉਹ ਜਤਨ ਭਾਨੀਆ, ਉਹਦਾ ਪਿੰਡ ਹੈਗਾ ਜੀ ਗੰਨਾ, ਤੁਹਾਨੂੰ ਪਤਾ ਹੀ ਹੈ, ਇਹ ਵੀ ਬੜਾ ਫਿਲੌਰ ਦੇ ਕੋਲ ਬਦਨਾਮ ਜਿਹਾ ਪਿੰਡ ਹੈ, ਤੇ ਇਹ ਉੱਥੋਂ ਦਾ ਹੈ ਲੜਕਾ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ ਇਹਨਾਂ ਦਾ?
ਇਹ ਸਾਡੇ ਕੋਲ ਰਿਮਾਂਡ ਤੇ ਚੱਲ ਰਹੇ ਆ, ਤਿੰਨ ਦਿਨ ਦਾ ਰਿਮਾਂਡ ਹੈ ਇਹਨਾਂ ਦਾ ਲਿਆ ਹੋਇਆ ਸੀ, ਤੇ ਅੱਗੇ ਫਰਦਰ ਦੇਖਦੇ ਹਾਂ।
ਸਰ, ਇਹ ਜਿੱਥੋਂ ਇਹ ਲੈ ਕੇ ਆਉਂਦੇ ਸੀ, ਕੋਈ ਨੈਟਵਰਕ ਦਾ ਪਤਾ ਲੱਗਿਆ ਜੀ ਇਹਨਾਂ ਦਾ?
ਯੈਸ, ਉਹ ਵੀ ਫਾਰਵਰਡ ਤੇ ਬੈਕਵਰਡ ਲਿੰਕੇਜ ਤੇ ਅਸੀਂ ਬਹੁਤ ਡੂੰਘਾਈ ਦੇ ਨਾਲ ਚੱਲ ਰਹੀ ਹੈ ਸਾਡੀ ਤਫਤੀਸ਼। ਉਹ ਵੀ ਕੁਝ ਵਜ੍ਹਾ ਦੇ ਨਾਲ ਆਪਾਂ ਉਹਨਾਂ ਦੇ ਅਜੇ ਨਾਮ ਨਹੀਂ ਤੁਹਾਨੂੰ ਡਿਸਕਲੋਜ਼ ਕਰ ਸਕਦੇ, ਲੇਕਿਨ ਜਦੋਂ ਜਦੋਂ ਇਹਦੇ 'ਚ ਕੋਈ ਅੱਗੇ ਅਰੈਸਟ ਹੋਏਗੀ ਜਾਂ ਬਰਾਮਦਗੀ ਹੋਏਗੀ, ਉਹ ਵੀ ਤੁਹਾਨੂੰ ਦੱਸਿਆ ਜਾਏਗਾ।
ਸਰ, ਕੀ ਇਹ ਖੰਨੇ ਸਪਲਾਈ ਕਰਨ ਆਏ ਸੀ ਸਮਾਨ ਜਾਂ?
ਬਿਲਕੁਲ, ਇਹ ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜਾ ਉਹ ਪੈਲੇਸ ਹੈ ਆ ਜਿੱਥੋਂ ਆਪਾਂ ਕੀਤਾ ਹੈ, ਉੱਥੇ ਆਲੇ ਦੁਆਲੇ ਇਹਨਾਂ ਨੂੰ ਕੋਈ ਜਿਵੇਂ ਜਿਹੜੇ ਕਸਟਮਰਸ ਵਗੈਰਾ ਹੈਗਾ, ਇਹਨਾਂ ਨੇ ਟਾਈਮ ਦਿੱਤਾ ਹੋਣਾ ਹੈਗਾ ਜਾਂ ਕਿਵੇਂ ਵੀ ਹੈ, ਉਹ ਅਸੀਂ ਚੱਲ ਰਿਹਾ ਸਾਡਾ ਤਫਤੀਸ਼ ਜਿਹੜੀ ਹੈ ਉਹ ਸਾਰਾ ਕਰਾਂਗੇ ਅਸੀਂ।
ਸਰ, ਉਮਰ ਕਿੰਨੀ ਹੈ ਜੀ ਇਹਨਾਂ ਦੀ ਜੀ?
ਉਮਰ ਇਹਦੀ ਲੇਡੀ ਦੀ ਹੈਗੀ ਹੈ ਕੋਈ ਚਾਲੀ ਸਾਲ ਦੀ, ਪੈਂਤੀ ਚਾਲੀ ਸਾਲ ਦੀ ਇਹਦੀ ਉਮਰ ਹੈਗੀ। ਲੜਕਾ ਜਿਹੜਾ ਉਹ ਛੋਟਾ ਹੈ, ਉਹ ਤਾਂ ਮੈਂ ਕਿੰਨੇ ਛੱਬੀ ਸਤਾਈ ਸਾਲ ਦਾ, ਪੱਚੀ ਸਾਲ ਦਾ, ਪੱਚੀ ਸਤਾਈ ਸਾਲ ਦਾ ਲੜਕਾ।
ਕਿੰਨੇ ਸਮੇਂ ਤੋਂ ਸਰ ਇਹਨਾਂ ਦਾ ਜਿਹੜਾ ਚੱਲ ਰਿਹਾ ਸੀ?
ਮੈਂ ਤੁਹਾਨੂੰ ਦੱਸਿਆ, ਤੁਸੀਂ ਦੇਖੋ ਕਿ ਔਰਤ ਤੇ ਦੋ ਹਜ਼ਾਰ ਬਾਰਾਂ ਦਾ ਪੁਰਾਣਾ ਮੁਕੱਦਮਾ ਹੀ ਹੈ।
ਬਹੁਤ ਸਾਲ ਤੋਂ ਉਹਨਾਂ ਨੇ।
ਅੱਜ ਦੇਖੋ ਨਾ ਕਿੰਨੇ ਸਾਲ ਹੋ ਗਏ।
ਠੀਕ ਹੈ,
ਇਹਦਾ ਮਤਲਬ ਕਦੋਂ ਦੀ ਇਨਵੋਲਵ ਹੋਏਗੀ। ਇਹ ਹੁਣ ਸਾਰਾ ਕਿ ਤਫਤੀਸ਼ ਦਾ ਪਾਰਟ ਹੈਗਾ।
ਸਰ, ਲੜਕੇ ਤੇ ਵੀ ਕੋਈ ਮਾਮਲਾ ਦਰਜ ਹੈ ਪਹਿਲਾਂ?
ਲੜਕੇ ਤੇ ਵੀ ਹੈਗਾ ਜੀ, ਹੈ ਲੜਕੇ ਤੇ ਵੀ ਮੁਕੱਦਮਾ ਦਰਜ ਹੈ। ਉਹਦੇ 'ਚ ਵੀ ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਥਾਣਾ ਫਿਲੌਰ ਪਰਚਾ ਦਰਜ ਹੈਗਾ ਉਹਦੇ ਤੇ ਵੀ। ਹਾਂਜੀ,
ਠੀਕ ਹੈ ਸਰ।
ਸਰ, ਬਹੁਤ ਧੰਨਵਾਦ ਜੀ।
ਤੀਸਰਾ ਇੱਕ ਹੋਰ ਹੈ ਜੀ।
ਤੀਜਾ ਇੱਕ ਹੋਰ ਹੈ।
ਧੰਨਵਾਦ, ਤੁਸੀਂ ਬਾਤ ਕਰਨਾ, ਮੈਂ ਤੁਹਾਨੂੰ ਦੱਸਦਾ ਜੀ।
ਉਹ ਇੱਕ ਹੋਰ ਹੈਗੀ ਆ,
ਤੀਸਰਾ ਜਿਹੜਾ ਸਾਡਾ ਮੁਕੱਦਮਾ ਹੈ, ਹਾਂ ਮੈਂ ਦੇਣਾ ਪਲੀਜ਼।
ਉਹ ਤਾਂ ਮੇਨ ਉਹਦੇ ਵਿੱਚ ਤਾਂ ਗੈਂਗਸਟਰ ਫੜੇ ਆ। ਜੀ ਜੀ ਕਰੀਏ ਜੀ।
ਹਾਂ,
ਸਰ, ਤੀਸਰਾ ਇੱਕ ਕੀ ਹੈਗਾ ਜੀ ਮੁਕ- ਮਾਮਲਾ ਜੀ?
ਇਹ ਜਿਹੜਾ ਤੀਸਰਾ ਮੁਕੱਦਮਾ ਹੈ, ਇਹਦੇ 'ਚ ਵੀ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਦੀ ਪਰਸਨਲ ਜਿਹੜੀ ਇੱਕ ਗਾਈਡੈਂਸ ਹੈ, ਇਹ ਉਹਦਾ ਸਿੱਟਾ ਹੈਗਾ, ਜਿਹਦੇ ਵਿੱਚ ਡੀਐਸਪੀ ਮੋਹਿਤ ਸਿੰਗਲਾ ਉਹਨਾਂ ਨੇ ਜਦੋਂ ਨਰਪਿੰਦਰ ਨੂੰ ਨਾਲ ਲੈ ਕੇ ਇਹ ਇਸ ਇਨਫੋਰਮੇਸ਼ਨ ਨੂੰ ਵੀ ਮੈਚਿਓਰ ਕੀਤਾ, ਤਾਂ ਇਹ ਉਹਦਾ ਹੀ ਸਿੱਟਾ ਹੈ। ਇਹਦੇ ਵਿੱਚ ਅਸੀਂ ਇੱਕ ਮੁਕੱਦਮਾ ਇੱਕ ਸੌ ਪਝੱਤਰ ਨੰਬਰ ਦਰਜ ਕੀਤਾ ਹੈਗਾ ਸਿਟੀ ਵਨ ਖੰਨਾ ਦੇ ਵਿੱਚ। ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹਦੇ 'ਚ ਪਹਿਲੇ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਇਸ ਮੁਕੱਦਮੇ ਦੇ ਵਿੱਚ। ਅੱਗੇ ਉਹਦੀ ਮਜੀਦ ਜਿਹੜੀ ਹੈ ਪੁੱਛਗਿੱਛ ਤੇ ਇਹਦੇ 'ਚ ਇੱਕ ਭੁੱਕੀ ਵੀ ਮਿਲੀ ਹੈ ਸਾਨੂੰ। ਮਤਲਬ ਕਹਿਣ ਵਾਲੇ ਨਸ਼ੇ 'ਚ ਕਿੰਨੇ ਇਨਵੋਲਵ ਨੇ, ਚਿੱਟਾ, ਭੁੱਕੀ, ਇਸ ਤਰ੍ਹਾਂ ਦੇ, ਮਤਲਬ ਕਿਸੇ ਵੀ ਕਿਸਮ ਦਾ ਨਸ਼ਾ ਹੋਵੇ, ਜਿਹੜੇ ਲੋਕ ਨਸ਼ੇ ਦਾ ਇਨਵੋਲਵ, ਉਹ ਕਿਸੇ ਵੀ ਤਰ੍ਹਾਂ ਦਾ ਨਸ਼ਾ ਉਹਨਾਂ ਦਾ ਸਪਲਾਈ ਕਰਨਾ ਹੀ ਹੁੰਦਾ। ਔਰ ਇਹਦੇ 'ਚ ਮੈਂ ਤੁਹਾਨੂੰ ਜਿਹੜੀ ਮੇਨ ਚੀਜ਼ ਦੱਸਣੀ ਚਾਹੁੰਦਾ ਉਹ ਇਹ ਹੈ ਕਿ ਠੀਕ ਹੈ, ਅਸੀਂ ਜਿਹੜਾ ਇਹ ਰਣਜੀਤ ਸਿੰਘ ਜੀ ਦੇ ਕੋਲੋਂ ਅਸੀਂ, ਮੈਂ ਤੁਹਾਨੂੰ ਦੱਸਿਆ ਵੀ ਅਸੀਂ ਪਹਿਲਾਂ ਦਸ ਗ੍ਰਾਮ ਇਹ ਹੈਰੋਇਨ ਬਰਾਮਦ ਕੀਤੀ ਤੇ ਫਿਰ ਚਲੋ ਸਾਨੂੰ ਭੁੱਕੀ ਮਿਲੀ। ਮੈਂ ਤੁਹਾਨੂੰ ਇਹਦੇ ਦੱਸਣਾ ਚਾਹੁੰਦਾ, ਇੱਕ ਇਹਦੇ 'ਚ ਗੁਰਪ੍ਰੀਤ ਸਿੰਘ ਉਰਫ ਲਾਡੀ ਹੈ, ਜਿਹੜਾ ਕਿ ਪੁਰਾਣਾ ਗੈਂਗਸਟਰ ਹੈ, ਉਹ ਵੀ ਇਹਦੇ 'ਚ ਇਨਵੋਲਵ ਸੀਗਾ। ਉਹ ਉਹਨੂੰ ਜਦੋਂ ਫੜਦੇ ਨੇ ਇਹਨਾਂ ਨੇ ਇਹਦੇ 'ਚ ਇਹਦੀ ਉਹਦੀ ਉਹਨੂੰ ਗ੍ਰਿਫਤਾਰ ਕਰਕੇ ਉਹਦੀ ਜਿਹੜੀ ਤਫਤੀਸ਼ ਜਦੋਂ ਅਮਲ 'ਚ ਸਾਰੀ ਕੀਤੀ, ਤੇ ਇਹਦੇ 'ਚ ਇਹ ਗੁਰਪ੍ਰੀਤ ਸਿੰਘ ਲਾਡੀ ਤੋਂ ਇੱਕ ਹਥਿਆਰ ਵੀ ਮਿਲਿਆ।
ਔਰ ਇਹ ਗੁਰਪ੍ਰੀਤ ਸਿੰਘ ਲਾਡੀ ਬਾਰੇ ਮੈਂ ਤੁਹਾਨੂੰ ਇੰਨਾ ਕੁ ਦੱਸਣਾ ਚਾਹੁੰਦਾ ਹੈਗਾ ਕਿ ਇਹਦੇ ਤੇ ਟੋਟਲ ਹੁਣ ਤੱਕ ਤੇਈ ਮੁਕੱਦਮੇ, ਸੋਚ ਸਕਦੇ ਹੋ, ਤੇਈ ਐਫ ਆਈ ਆਰ, ਤੇਈ ਮੁਕੱਦਮੇ ਦਰਜ ਨੇ ਇਹਦੇ ਤੇ। ਗੁਰਪ੍ਰੀਤ ਸਿੰਘ ਉਰਫ ਲਾਡੀ, ਪੁੱਤਰ ਸੁਖਦੇਵ ਸਿੰਘ ਉਰਫ ਟੀਟੂ, ਵਾਸੀ ਮਕਾਨ ਨੰਬਰ ਤਿੰਨ ਸੌ ਚੌਂਹਠ, ਗਲੀ ਨੰਬਰ ਬਾਰਾਂ, ਗੁਰੂ ਤੇਗ ਬਹਾਦਰ ਨਗਰ, ਖੰਨਾ। ਠੀਕ ਹੈ ਨਾ? ਇਹ ਜਿੱਥੇ ਮਰਜ਼ੀ ਲੋਕ ਅੰਡਰਗਰਾਉਂਡ ਹੋ ਜਾਣ, ਬਖਸ਼ ਬਖਸ਼ੇ ਨਹੀਂ ਜਾਣਗੇ, ਕਿਉਂਕਿ ਜਿਹੜੇ ਵੀ ਨਸ਼ੇ ਦੇ ਕਾਰੋਬਾਰ 'ਚ ਜਾਂ ਬਦਮਾਸ਼ੀ ਕਰਦੇ ਨੇ, ਇਹਨਾਂ ਦੇ ਪ੍ਰਤੀ ਪੁਲਿਸ ਪੂਰੀ ਸਖਤ ਹੈ। ਤੇ ਇਹਦੇ 'ਚ ਜਿਹੜਾ ਦੂਜਾ ਰਣਜੀਤ ਸਿੰਘ ਉਰਫ ਬਚੀ ਹੈ, ਇਹਦੇ ਤੇ ਵੀ ਤਿੰਨ ਮੁਕੱਦਮੇ ਦਰਜ ਨੇ। ਔਰ ਤਿੰਨੇ ਹੀ ਮੁਕੱਦਮੇ ਤੁਸੀਂ ਦੇਖੋ ਕਿ ਨਸ਼ੇ ਦੇ ਨੇ, ਅੱਡ ਅੱਡ ਕਿਸਮ ਦਾ ਨਸ਼ਾ ਹੈ। ਸੋ ਇਹਦੇ ਵਿੱਚ ਵੀ ਦਸ ਗ੍ਰਾਮ ਹੈਰੋਇਨ ਤੋਂ ਇਲਾਵਾ ਭੁੱਕੀ ਸਾਢੇ ਪੰਜ ਕਿਲੋ ਛੇ ਸੌ ਗ੍ਰਾਮ, ਇੱਕ ਜਿਹੜਾ ਹਥਿਆਰ ਮਿਲਿਆ ਹੈ ਤਿੰਨ ਸੌ ਪੰਦਰਾਂ ਬੋਰ ਦਾ, ਸਮੇਤ ਦੋ ਜਿੰਦਾ ਜਿੰਦਾ ਨੇ ਜਿੰਦਾ ਕਾਰਤੂਸ ਦੋ ਮਿਲੇ ਨੇ ਜੀ।
ਜਿੰਦਾ ਕਾਰਤੂਸ।
ਇਹ ਕੀ ਤੋਂ ਮਿਲੇ ਨੇ ਜੀ ਦੋਨਾਂ ਚੋਂ?
ਇਹ ਉਹ ਜਿਹੜਾ ਗੈਂਗਸਟਰ ਹੈ ਜੀ, ਉਹਦੇ ਤੋਂ।
ਸਰ, ਗੁਰਪ੍ਰੀਤ ਸਿੰਘ ਜਿਹੜਾ ਲਾਡੀ ਹੈ ਜੀ, ਇਹਨੂੰ ਕਿੱਥੋਂ ਕਾਬੂ ਕੀਤਾ ਗਿਆ ਜੀ?
ਹਾਂ, ਇਹ ਹੁਣ ਇਸ ਤਫਤੀਸ਼ ਦਾ ਇਸ ਤਰ੍ਹਾਂ ਦਾ ਪਾਰਟ ਹੈ ਕਿ ਅਸੀਂ ਤੁਹਾਨੂੰ ਦੱਸੀਏ ਵੀ ਕਿੱਥੋਂ ਫੜਿਆ, ਅਰੈਸਟ ਕੀਤਾ ਹੈ ਬਸ। ਇਹਦੇ ਇਹਦੇ
ਠੀਕ ਹੈ।
ਸਰ, ਜਿਹੜੇ ਤੇਈ ਮੁਕੱਦਮੇ ਦਰਜ ਨੇ ਜੀ, ਉਹਨਾਂ 'ਚ ਜ਼ਿਆਦਾਤਰ ਕਿਹੜੇ ਨੇ ਜੀ ਮੁਕੱਦਮੇ ਜੀ?
ਤੇਈ ਮੁਕੱਦਮਿਆਂ ਦੇ ਵਿੱਚ ਜੀ ਤੁਸੀਂ ਦੇਖੋ ਕਿ ਇਹਦੇ 'ਚ ਲੜਾਈ ਝਗੜੇ ਦੇ, ਬਦਮਾਸ਼ੀ ਦੇ ਤਾਂ ਨੋ ਡਾਊਟ ਜਿਹੜਾ ਗੈਂਗਸਟਰ ਹੈ ਉਹਦੇ ਤੇ ਹੋਣਗੇ, ਠੀਕ ਹੈ ਨਾ?
ਹਾਂਜੀ।
ਹਥਿਆਰ ਦੇ ਵੀ ਹੈ, ਹਥਿਆਰਾਂ ਦੀ ਬਰਾਮਦਗੀ ਦੇ ਤਿੰਨ ਸੌ ਸੱਤ ਦੇ ਮੁਕੱਦਮੇ, ਠੀਕ ਹੈ ਜੀ। ਤੇ ਤਿੰਨ ਸੌ ਸੱਤ ਦੇ ਕਿੰਨੇ ਮੁਕੱਦਮੇ ਨੇ ਇਹਦੇ ਤੇ ਦਰਜ?
ਸਰ, ਇਹ ਲੋ- ਲੋੜੀਂਦਾ ਵੀ ਸੀ ਜੀ ਆਪਾਂ ਨੂੰ ਜੀ?
ਲੋੜੀਂਦੇ ਤਾਂ ਹੈਗੇ ਹੀ ਨੇ ਜੀ ਜਿਹੜੇ ਬੰਦੇ।
ਠੀਕ
ਇਹ ਕਿਹੜਾ ਬੰਦਾ ਹੈ ਜਿਹੜਾ ਮਾੜੇ ਕਿਰਦਾਰ ਦਾ ਬੰਦਾ, ਉਹ ਲੋੜੀਂਦਾ ਹੀ ਹੁੰਦਾ ਪੁਲਿਸ ਨੂੰ ਤਾਂ ਹਮੇਸ਼ਾ।
ਸਰ, ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਠੀਕ
ਹਾਂ, ਚੇਤਾਵਨੀ ਤਾਂ ਜੀ ਹੁਣ ਇਹ ਸਭ ਦੇ ਸਾਹਮਣੇ ਹੀ ਹੈ।
ਠੀਕ ਹੈ ਸਰ।
ਇਹ ਬੰਦਾ ਜਿਹੜਾ ਹੈਗਾ, ਇਹਦੀ ਜਦੋਂ ਅਸੀਂ ਕੋਸ਼ਿਸ਼ ਕੀਤੀ, ਗੋਪੀ ਲਾਡੀ, ਇਹ ਆਪਣੇ ਆਪ ਨੂੰ ਬੜਾ ਇਨੋਸੈਂਟ ਕਿ ਮੈਂ ਤਾਂ ਜੀ ਹੁਣ ਲੁਕਿਆ ਛੁਪਿਆ ਆਪਣੇ ਕਿਰਦਾਰ ਦੇ ਵਿੱਚ, ਲੇਕਿਨ ਜਿਹੜਾ ਜੁਰਮ ਹੈ, ਕ੍ਰਾਈਮ ਹੈ, ਜਿਹੜਾ ਬੰਦਾ ਕਿਸੇ ਚੀਜ਼ 'ਚ ਇਨਵੋਲਵ ਹੈ, ਚਾਹੇ ਨਸ਼ਾ ਹੈ, ਉਹ ਸੱਚ ਸਾਹਮਣੇ ਆਣਾ ਹੀ ਆਣਾ ਹੈ, ਕੋਈ ਛੁਪ ਨਹੀਂ ਸਕਦਾ। ਜਾਂ ਤਾਂ ਆਪਣਾ ਖਹਿੜਾ ਛੱਡ ਕੇ ਪੂਰੇ ਚੰਗੇ ਸ਼ਹਿਰੀ ਬਣ ਜਾਣ ਇਹ, ਤਦ ਬਚਾਏ, ਅਦਰਵਾਈਜ਼ ਇਹ ਨਹੀਂ ਕਿ ਅੰਡਰਗਰਾਉਂਡ ਹੋ ਕੇ ਤੇ ਕ੍ਰਾਈਮ ਵੀ ਕਰਨਾ ਤੇ ਪੁਲਿਸ ਤੋਂ ਬਚ ਜਾਣ, ਇਹ ਨਹੀਂ ਹੋਏਗਾ।
ਠੀਕ ਹੈ sir.
ਹਾਂਜੀ।
Thank you sir.
ਕਿਸਾਨ ਖੁਸ਼ਹਾਲ ਤਾਂ ਦੇਸ਼ ਖੁਸ਼ਹਾਲ। ਕੇਐਸ ਗਰੁੱਪ ਮਲੇਰਕੋਟਲਾ ਕਿਸਾਨ ਵੀਰਾਂ ਲਈ ਲੈ ਕੇ ਆਇਆ ਹੈ ਤਿਰਾਨਵੇਂ ਪਚਵੰਜਾ ਸੈਲਫ ਕੰਬਾਈਨ ਨਵੇਂ ਫੀਚਰਸ ਦੇ ਨਾਲ।